ਜਿੱਦਾਂ ਅਗਲਾ ਚਾਹੁੰਦਾ ਸੀ ਵੀ ਸਾਨੂੰ ਇਦਾਂ ਦਾ ਇੱਕ ਮਹਿਲ ਚਾਹੀਦਾ, ਅਸੀਂ ਉਦਾਂ ਦਾ ਬਣਾ ਕੇ ਦਿੱਤਾ।
ਠੀਕ ਹੈ ਜੀ।
ਇਹ ਕਰੋੜਾਂ ਰੁਪਈਆ ਲਗਾਉਣਾ ਜੀ, ਅਸੀਂ ਨਹੀਂ ਚਾਹੁੰਦੇ ਵੀ ਕਿਤੇ ਵੀ ਸਾਡੀ ਗਲਤੀ ਕਰਕੇ ਤੇ ਅਗਲੇ ਦਾ ਕੋਈ ਨੁਕਸਾਨ ਹੋਵੇ।
ਬਿਲਕੁਲ ਜੀ।
ਟੋਟਲ ਯਾਨੀ ਕਿ 1 ਏਕੜ ਹੈ ਜੀ ਸਾਰਾ। ਬਿਲਡਿੰਗ ਜਿਹੜੀ ਹੈਗੀ ਇਹ 9000 ਯਾਨੀ ਕਿ ਸਕੁਅਰ ਫੁੱਟ ਏਰੀਆ ਹੈ। ਤੇ ਟੋਟਲੀ ਜੇ ਕੰਪਲੀਟ ਦੀ ਗੱਲ ਕਰੀਏ ਆਪਾਂ ਯਾਨੀ ਤਕਰੀਬਨ ਇਹ 8 ਕੁ ਮਹੀਨਿਆਂ ਦੇ ਵਿੱਚ ਟੋਟਲ ਰੈਡੀ ਹੋ ਗਈ।
ਜੀ,
ਜਿੰਨੀ ਕੋਠੀ ਇਹ ਬਾਹਰੋਂ ਚੰਗੀ ਦਿਸ ਰਹੀ ਹੈ, ਇਦੋਂ ਕਿਤੇ ਵਧੀਆ, ਯਾਨੀ ਕਿ ਜੇ ਆਪਾਂ ਹੁਣ ਆਪਾਂ ਅੰਦਰੋਂ ਦਿਖਾਵਾਂਗੇ, ਤੁਸੀਂ ਦੇਖੋਗੇ ਅੰਦਰ ਯਾਨੀ ਕਿ ਬਹੁਤ ਸੋਹਣੀ ਚੰਗਾ ਕੱਲਾ ਕੱਲਾ ਕੰਮ ਹੈ ਜਿਹੜਾ ਐ ਪੂਰੇ ਸੰਜੀਦਗੀ ਨਾਲ ਹੋਇਆ ਹੋਇਆ ਜੀ।
ਹਾਂਜੀ, ਠੀਕ ਹੈ ਜੀ। ਮਤਲਬ ਪਤਾ ਲੱਗ ਰਿਹਾ।
ਖਾਨਦਾਨੀ ਤਜਰਬਾ ਜੀ, ਮੇਰੇ ਬਾਬਾ ਜੀ ਤੋਂ ਲੈ ਕੇ, ਮੇਰੇ ਬਾਬਾ ਜੀ ਕੰਮ ਕਰਦੇ ਹੁੰਦੇ, ਫਿਰ ਮੇਰੇ ਫਾਦਰ ਸਾਹਿਬ ਕੰਮ ਕਰਦੇ ਹੁੰਦੇ, ਹੁਣ ਮੈਂ ਵੀ ਕਰਦਾ, ਮੇਰਾ ਬੇਟਾ ਵੀ ਦੇਖੋ ਹੁਣ ਆਰਕੀਟੈਕਟ ਹੈ। ਕੱਲੀ ਕੱਲੀ ਚੀਜ਼ ਅਸੀਂ ਬ੍ਰਾਂਡਡ ਲਾਈ ਹੈ। ਇਹ ਅਸੀਂ ਕਜਾਰੀਆ ਦੀ ਟਾਇਲ ਲਾਈ ਹੈ, ਇੱਥੋਂ ਮਾਨਸਾ ਸਾਡੇ ਹੈਗੇ ਨੇ ਜੀ।
ਠੀਕ ਹੈ ਜੀ।
ਫੁੱਲ ਅਸੀਂ ਡਿਜ਼ਾਈਨ ਜਿਹੜੀ ਹੈਗੀ ਅਸੀਂ ਸਾਰਾ ਲਾ ਕੇ A to Z ਅਸੀਂ ਕੰਮ, ਹਾਂਜੀ ਹਾਂ, ਕਿਸੇ ਤਰ੍ਹਾਂ ਦਾ ਕਿਸੇ ਪਾਸੇ ਹੋਰ ਜਾਣ ਦੀ ਗਾਹਕ ਨੂੰ ਜ਼ਰੂਰਤ ਨਹੀਂ ਜੀ।
ਸਹੂਲਤ ਦਿੰਦੇ ਹੈ।
ਜੋ ਕੰਮ ਕਰਦੇ ਹਾਂ ਅਸੀਂ ਸਿਰੇ ਤੋਂ ਲੈ ਕੇ ਥੱਲੇ ਤੱਕ ਸਾਰਾ ਕੰਮ ਆਪਣਾ ਹੁੰਦਾ ਜੀ।
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਬਹੁਤ ਸੋਹਣਾ ਘਰ ਲੈ ਕੇ ਆਏ ਤੁਹਾਡੇ ਲਈ। ਤੁਸੀਂ ਕਹੋਗੇ ਸੋਹਣਾ ਬਾਈ ਰੋਜ਼ ਕਹਿ ਦਿੰਦਾ ਵੀ ਇੰਨੇ ਕਿੰਨੇ ਘਰ ਲੱਭਦਾ, ਪਰ ਬਾਕੀ ਸੋਹਣਾ ਬਣਿਆ ਹੋਇਆ, ਇੱਕ ਇੱਕ ਚੀਜ਼ ਤਸੱਲੀ ਕਰਾਈ ਹੋਈ ਹੈਗੀ। ਤੇ ਮੇਨ ਐਂਟਰੀ ਤਾਂ ਸ਼ੋਅ ਕੀਤੀ ਆ ਵੀ ਤੁਹਾਨੂੰ ਪਤਾ ਲੱਗ ਜੇ, ਜੇਕਰ ਤੁਸੀਂ ਕਲਾਸੀਕਲ ਦੇ ਵਿੱਚ ਘਰ ਬਣਾਉਣਾ ਚਾਹੁੰਦੇ ਹੋ ਤਾਂ ਆਪਾਂ ਮੇਨ ਐਂਟਰੀ ਤੇ ਵੀ ਆਪਾਂ ਕੀ ਕਰ ਸਕਦੇ ਹਾਂ ਵੱਖਰਾ, ਕਿਸ ਤਰ੍ਹਾਂ ਦਾ ਗੇਟ ਬਣਾ ਸਕਦੇ ਹਾਂ। ਤੇ ਇਹ ਗੇਟ ਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਤੇ ਆਪਾਂ ਲੈਫਟ ਵਾਲੇ ਗੇਟ ਰਾਹੀਂ ਲੰਘਾਂਗੇ ਤੇ ਇੱਥੋਂ ਜਾ ਕੇ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਤੁਸੀਂ ਬਾਹਰ ਲਾਅਨ ਏਰੀਆ, ਘਾਹ ਵਗੈਰਾ ਬੂਟੇ ਵਗੈਰਾ ਲੱਗੇ ਆ, ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਘਰ ਨੂੰ ਸਜਾਇਆ ਗਿਆ ਹੈਗਾ। ਤੇ ਆਪਾਂ ਸਾਰੀ ਗੱਲਬਾਤ ਕਰਾਂਗੇ, ਆਪਣੇ ਨਾਲ ਨੇ ਬਾਈ ਜੀ ਤੇ ਜਿਨ੍ਹਾਂ ਨੇ ਇਹ ਘਰ ਨੂੰ ਸਾਰਾ ਆਪਣੇ ਹੱਥੀਂ ਤਿਆਰ ਕਰਵਾਇਆ ਹੈਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਰ, ਸਭ ਤੋਂ ਪਹਿਲਾਂ ਤਾਂ ਨਾ ਆਪਾਂ ਨਾਂ ਦੱਸ ਦਈਏ ਆਪਣਾ ਜੀ।
ਹਾਂਜੀ, ਮੇਰਾ ਨਾਮ ਸੁਖਪਾਲ ਸਿੰਘ ਹੈ ਜੀ, ਰਾਮਗੜੀਆ ਬਿਲਡਿੰਗ ਠੇਕੇਦਾਰ, ਤੇ ਮੈਂ ਭੀਖੀ ਤੋਂ ਬਿਲੋਂਗ ਕਰਦਾ ਜੀ।
ਜੀ, ਠੀਕ ਹੈ ਜੀ। ਜੀ
ਤੇ ਆਪਾਂ ਅੱਜ ਮਾਨਸਾ ਸ਼ਹਿਰ ਦੇ ਵਿੱਚ ਜਿਹੜੀ ਆਪਣੀ ਹਵੇਲੀ ਬਣੀ ਹੈ, ਅੱਜ ਆਪਾਂ ਮਾਨਸਾ ਦੇ ਵਿੱਚ ਖੜੇ ਹਾਂ ਜੀ।
ਜੀ ਜੀ। ਜੇ ਗੱਲ ਕਰੀਏ ਜੀ, ਆਪਾਂ ਜਿਵੇਂ ਘਰਾਂ ਦਾ ਤਾਂ ਹੁਣ ਆਪਾਂ ਦਿਖਾਈ ਰਹੇ ਹਾਂ ਵੀ ਅੱਜ ਘਰ ਤੁਸੀਂ ਤਿਆਰ ਕਰਦੇ ਹੋ, ਹੋਰ ਕਿਹੜਾ ਕਿਹੜਾ ਕੰਮ ਕਰਦੇ ਹੋ ਇਹਦੇ ਨਾਲ ਤੁਸੀਂ?
ਹਾਂਜੀ ਹਾਂਜੀ, ਦੇਖੋ ਜੀ, ਜਿਵੇਂ ਸਾਡੇ ਮਾਨਸਾ ਦੇ ਵਿੱਚ ਜਿਹੜੇ ਮੇਰੇ ਪ੍ਰੋਜੈਕਟ ਕੀਤੇ ਹੋਏ ਨੇ, ਜਿਵੇਂ ਸਕੂਲ ਹੋ ਗਏ ਜੀ, ਕਾਲਜ ਹੋ ਗਏ, ਹਸਪੀਟਲ ਹੋ ਗਏ, ਮੈਰਿਜ ਪੈਲਸ ਹੋ ਗਏ, ਤੇ ਕਲਾਸੀਕਲ ਡਿਜ਼ਾਈਨ ਦੀਆਂ ਯਾਨੀ ਕਿ ਸ਼ਾਨਦਾਰ ਜਿੰਨੀਆਂ ਵੀ ਕੋਠੀਆਂ ਨੇ ਆਪਾਂ ਮਾਲਕ ਦੀ ਮਿਹਰ ਨਾਲ ਇੱਥੇ ਬੜੀਆਂ ਬਣਾਈਆਂ ਨੇ। ਆਪਾਂ ਸਾਰੇ ਤੁਹਾਡੇ ਦਰਸ਼ਕਾਂ ਨੂੰ ਮੈਂ ਦੱਸ ਦੇਣਾ ਵੀ ਅਸੀਂ ਸਾਰੀਆਂ ਦਿਖਾ ਵੀ ਸਕਦੇ ਹਾਂ ਆਪਾਂ ਨੂੰ, ਤੇ ਜਿਹਨੇ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਡਿਜ਼ਾਈਨ ਆਪਣੇ ਤੋਂ ਕਿਸੇ ਤਰ੍ਹਾਂ ਦਾ ਵੀ ਵੇਖਣਾ ਤਾਂ ਆਪਾਂ ਸਾਰੇ ਵਿਖਾ ਸਕਦੇ ਹਾਂ ਜੀ ਇਹ ਚੀਜ਼ਾਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਬਿਲਡਿੰਗ ਦੇ ਨਾਲ ਨਾਲ ਆਰਕੀਟੈਕਚਰ ਵੀ ਤੁਹਾਡਾ ਆਪਦੀ ਹੈ ਜੀ?
ਹਾਂਜੀ, ਆਰਕੀਟੈਕਟ ਦੇਖੋ ਜੀ, ਅਸੀਂ ਮਾਲਕ ਦੀ ਮਿਹਰ ਨਾਲ ਅਸੀਂ ਰਾਮਗੜ੍ਹੀਏ ਹਾਂ ਜੀ।
ਜੀ
ਸਾਡਾ ਜਿਹੜਾ ਤਜਰਬਾ ਹੈ ਉਹ 35 ਸਾਲ ਤੋਂ ਸਾਡਾ ਖਾਨਦਾਨੀ ਸਾਡਾ ਤਜਰਬਾ ਹੈ, ਤੇ ਉਸ ਕਰਕੇ ਇਹ ਹੈ ਵੀ ਜਾਣੀ ਕਿ ਪੂਰਾ ਥੱਲਿਓਂ ਨੀਚੋਂ ਲੈ ਕੇ ਇੱਕ ਵਾਰੀ ਆਰਕੀਟੈਕਟ ਜਿਹੜਾ ਹੈਗਾ ਜੀ, ਆਰਕੀਟੈਕਟ ਮੇਰਾ ਬੇਟਾ ਜੀ।
ਜੀ, ਠੀਕ ਹੈ ਜੀ।
ਫੁੱਲ ਅਸੀਂ ਡਿਜ਼ਾਈਨ ਜਿਹੜੀ ਹੈਗੀ ਅਸੀਂ ਸਾਰਾ ਲਾ ਕੇ A to Z ਅਸੀਂ ਕੰਮ, ਹਾਂਜੀ ਹਾਂ, ਕਿਸੇ ਤਰ੍ਹਾਂ ਦਾ ਕਿਸੇ ਪਾਸੇ ਹੋਰ ਜਾਣ ਦੀ ਗਾਹਕ ਨੂੰ ਜ਼ਰੂਰਤ ਨਹੀਂ ਜੀ।
ਸਹੂਲਤ ਦਿੰਦੇ ਹੈ।
ਜੋ ਕੰਮ ਕਰਦੇ ਹਾਂ ਅਸੀਂ ਸਿਰੇ ਤੋਂ ਲੈ ਕੇ ਥੱਲੇ ਤੱਕ ਸਾਰਾ ਕੰਮ ਆਪਣਾ ਹੁੰਦਾ ਜੀ,
ਬਿਲਕੁਲ ਜੀ। ਜੀ। ਅੱਗੇ ਜੇ ਦੋਸਤੋ ਕਈ ਵਾਰ ਆਪਾਂ ਡਿਜ਼ਾਈਨ ਕਿਤੋਂ ਹੋਰ ਵੀ ਬਣਾਇਆ ਹੁੰਦਾ ਤਾਂ ਵੀ ਦਿੱਕਤ ਨਹੀਂ, ਕਿਉਂਕਿ ਇਹਨਾਂ ਦੀ ਟੀਮ ਆਪ ਵੀ ਸਮਝਦਾਰ ਨੇ, ਆਰਕੀਟੈਕਟਰ ਵੀ ਹੈਗਾ ਗਾ, ਉਹਦੇ ਵਿੱਚ ਕੋਈ ਚੇਂਜਸ ਕਰਾਉਣੇ ਹੋਣਗੇ ਉਹ ਵੀ ਇਹ ਕਰ ਦੇਣਗੇ।
ਕੋਈ ਦਿੱਕਤ ਨਹੀਂ ਜੀ। ਬਿਲਕੁਲ ਜੀ,
ਆਜੋ ਬਾਈ ਜੀ, ਸਭ ਤੋਂ ਪਹਿਲਾਂ ਚੱਲਦੇ ਹਾਂ ਅੰਦਰ। ਟੋਟਲ ਕਿੰਨੇ ਏਰੀਆ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ?
ਇਹ ਟੋਟਲ ਯਾਨੀ ਕਿ 1 ਏਕੜ ਹੈ ਜੀ ਸਾਰਾ, ਤੇ ਜਿਹਦੇ ਵਿੱਚ ਯਾਨੀ ਕਿ ਜਿਹੜੀ ਆਪਣੀ ਬਿਲਡਿੰਗ ਹੈ ਇਹ
ਠੀਕ ਹੈ ਜੀ।
ਠੀਕ ਹੈ ਜੀ।
ਤੇ ਬਿਲਡਿੰਗ ਜਿਹੜੀ ਹੈਗੀ ਇਹ 9000 ਯਾਨੀ ਕਿ ਸਕੁਅਰ ਫੁੱਟ ਏਰੀਆ ਹੈ ਟੋਟਲ।
ਟੋਟਲ ਦੋਨਾਂ?
ਹਾਂ, ਗਰਾਊਂਡ ਫਲੋਰ ਤੇ ਫਸਟ ਫਲੋਰ ਜਿਹੜਾ ਹੈਗਾ, ਤੇ 9000 ਦੇ ਵਿੱਚ ਬਣੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਟੋਟਲੀ ਜੇ ਕੰਪਲੀਟ ਦੀ ਗੱਲ ਕਰੀਏ ਆਪਾਂ, ਯਾਨੀ ਤਕਰੀਬਨ ਇਹ 8 ਕੁ ਮਹੀਨਿਆਂ ਦੇ ਵਿੱਚ ਟੋਟਲ ਰੈਡੀ ਹੋ ਗਈ ਸੀ।
ਜੀ।
ਜਿਹੜਾ ਸਾਡਾ ਸਿਵਲ ਦਾ ਵਰਕ ਸੀਗਾ, ਉਹ ਅਸੀਂ 5 ਕੁ ਮਹੀਨਿਆਂ 'ਚ ਤਿਆਰ ਕਰਤਾ ਸੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ ਬਾਕੀ ਇੰਟੀਰੀਅਰ ਦਾ ਕੰਮ ਸੀ, ਜਿਵੇਂ ਲੱਕੜ ਦਾ, ਪੇਂਟ ਦਾ, ਯਾਨੀ ਕਿ 5-4 ਕੁ ਮਹੀਨੇ ਇਹਦੇ ਤੇ ਹੋਰ ਲੱਗੇ ਆ, ਯਾਨੀ ਕਿ 8-9 ਮਹੀਨਿਆਂ ਦੇ ਵਿੱਚ ਵਿੱਚ ਇਹ ਸਾਰਾ ਕੰਪਲੀਟ ਹੋ ਗਿਆ ਜੀ।
ਠੀਕ ਹੈ ਜੀ। ਹਾਂਜੀ, ਬਾਈ ਜੀ ਦੱਸਦੇ ਸੀ ਵੀ 16 ਫਰਵਰੀ ਨੂੰ ਵਿਆਹ ਸੀਗਾ, ਤਾਂ 8 ਤੋਂ 10 ਫਰਵਰੀ ਦੇ ਵਿੱਚ ਰਿਹਾਇਸ਼ ਕਰਾਤੀ ਸੀ ਤੁਸੀਂ।
ਹਾਂਜੀ, ਕਰਾਤੀ ਸੀ ਜੀ, ਬਿਲਕੁਲ ਜੀ।
ਠੀਕ ਹੈ ਜੀ।
ਪਹਿਲਾਂ 2000 ਅਸੀਂ ਉਸਦੇ 18 ਦੇ ਵਿੱਚ ਇਹਨਾਂ ਦਾ ਅਸੀਂ ਮੈਰਿਜ ਪੈਲਸ ਵੀ ਪਾਇਆ, ਜਿਹੜਾ ਬਰਨਾਲਾ ਰੋਡ ਤੇ ਇੱਥੇ ਸਾਡੇ ਬਣਿਆ ਹੋਇਆ, ਪਟਿਆਲਾ ਰੋਡ ਤੇ ਇੱਥੇ ਕੈਂਚੀਆਂ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਵੀ ਵਿਰਾਸਤ ਪੈਲਸ ਇਹਨਾਂ ਦਾ ਬਣਿਆ ਹੋਇਆ, ਉਹ ਵੀ ਅਸੀਂ ਮੰਨ ਲਓ ਇਹਨਾਂ ਦਾ ਬਣਾਇਆ ਸੀਗਾ ਜੀ।
ਜੀ।
ਉਦੋਂ ਤਾਂ ਇਹਨਾਂ ਨਾਲ ਪਿਆਰ ਸੀ, ਬਸ ਉਹ ਕਹਿੰਦੇ ਵੀ ਸਾਡੀ ਹਵੇਲੀ ਬਣਾਉਣੀ ਹੈ ਜੀ ਇੱਦਾਂ ਦੀ।
ਠੀਕ ਹੈ ਜੀ। ਤੇ ਇੱਧਰ ਇਹ ਟਾਇਲ ਲੱਗੀ ਹੈ ਜੀ?
ਹਾਂਜੀ, ਇਹ ਸਾਰੀ ਟਾਈਲ ਲੱਗੀ ਹੈ ਜੀ ਥੱਲੇ ਸਾਰਾ, ਇਹ ਸਾਰਾ ਆ ਆਪਣਾ ਸੈਂਟਰ ਦੇ ਵਿੱਚ ਹੋ ਗਿਆ ਜੀ ਸਾਰਾ, ਇਹ ਵੀ ਸਾਰਾ ਹਾਂ ਫੁਹਾਰਾ ਆ ਗਿਆ ਜੀ।
ਠੀਕ ਹੈ ਜੀ। ਭਾਰ ਆ ਗਿਆ ਜੀ। ਤੇ ਹੁਣ ਗੱਲ ਕਰੀਏ ਡਿਜ਼ਾਈਨ ਦੀ, ਡਿਜ਼ਾਈਨ ਇਹ ਕਲਾਸੀਕਲ
ਹਾਂਜੀ, ਜਿਵੇਂ ਆਪਾਂ ਇਹਦੇ ਡਿਜ਼ਾਈਨ ਦੀ ਗੱਲ ਕਰਦੇ ਹਾਂ, ਇਹਦਾ ਕੱਲਾ ਕੱਲਾ ਜਿਹੜਾ ਵਰਕ ਹੈ ਸਾਰਾ ਸੀਮੈਂਟਡ ਹੋਇਆ ਹੋਇਆ ਜੀ।
ਜੀ।
ਯਾਨੀ ਕਿ ਆਪਾਂ ਜੇ ਗੱਲ ਕਰੀਏ ਵੀ ਕੋਈ ਵੀ ਇਹਦੇ ਵਿੱਚ ਡੁਪਲੀਕੇਟ ਜਾਂ ਜਿਸ ਤਰ੍ਹਾਂ ਦਾ ਆਪਾਂ ਯਾਨੀ ਕਿ ਉਸ ਦਾ ਬਣਵਾ ਲੈਂਦੇ ਆ, ਉਹ ਬਣਿਆ ਬਣਾਇਆ ਨਹੀਂ, ਰੈਡੀਮੇਡ ਕੋਈ ਨਹੀਂ ਇਹਦੇ 'ਚ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਵੀ ਚੀਜ਼ ਬਣੀ ਹੋਈ ਆ ਸਾਰੀ ਹੱਥੀਂ ਆਪਣਾ, ਯਾਨੀ ਕਿ ਨਿੱਕੀ ਤੋਂ ਨਿੱਕੀ ਮੋਲਡਿੰਗ ਹੈ ਜਿਹੜੀ
ਮਤਲਬ ਜੇ ਕਹੀਏ ਵੀ ਛੱਤ ਦੇ ਕੱਲੇ ਸ਼ਿੰਗਲ 'ਚ ਲੱਗੇ ਲੱਗਦੇ ਮੈਨੂੰ, ਹੋਰ ਜਿਹੜਾ ਵੀ ਕੁਝ ਲੱਗਿਆ ਹੈਗਾ ਉਹ ਸਾਰਾ ਸੀਮੈਂਟਡ ਨੂੰ ਹੀ ਮੋਲਡ ਕਰਕੇ ਕੀਤਾ ਆਪਾਂ।
ਬਸ। ਹਾਂਜੀ ਹਾਂਜੀ, ਬਾਕੀ ਸਾਰਾ ਸੀਮੈਂਟਡ ਸੀਮੈਂਟਡ। ਹਾਂਜੀ ਹਾਂ, ਜਿਵੇਂ ਕੋਈ ਪਾਵੇ ਹੋ ਗਏ, ਇਹ ਵੀ ਸਾਰੇ ਇੱਥੇ ਬਣਾ ਕੇ ਇਹਦੇ 'ਚ ਲਾਏ ਹੋਏ ਨੇ।
ਠੀਕ ਹੈ ਜੀ।
ਤੇ ਜਿੰਨੀ ਕੋਠੀ ਇਹ ਬਾਹਰੋਂ ਚੰਗੀ ਦਿਸ ਰਹੀ ਹੈ, ਇਦੋਂ ਕਿਤੇ ਵਧੀਆ, ਜਾਣੀ ਕਿ ਜੇ ਆਪਾਂ ਹੁਣ ਆਪਾਂ ਅੰਦਰੋਂ ਦਿਖਾਵਾਂਗੇ, ਤੁਸੀਂ ਦੇਖੋਗੇ ਅੰਦਰ ਜਾਣੀ ਕਿ ਬਹੁਤ ਸੋਹਣੀ ਚੰਗਾ ਕੱਲਾ ਕੱਲਾ ਕੰਮ ਹੈ ਜਿਹੜਾ ਐ ਪੂਰੇ ਸੰਜੀਦਗੀ ਨਾਲ ਹੋਇਆ ਹੋਇਆ ਜੀ।
ਹਾਂਜੀ। ਠੀਕ ਹੈ ਜੀ। ਮਤਲਬ ਠੀਕ ਹੈ ਜੀ। ਤੇ ਇੱਕ ਪਰਿਵਾਰ ਦੇ ਵੀ ਅਸੀਂ ਮਤਲਬ ਧੰਨਵਾਦੀ ਹਾਂ।
ਹਾਂ, ਕਿਤੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ ਇਹਦੇ 'ਚ।
ਕਹਿੰਦਾ ਹੁੰਦਾ ਨਾ ਰੁਪਈਆ ਆਪਾਂ ਕਿੰਨਾ ਮਰਜ਼ੀ ਲਾ ਦੀ ਘਰ ਤੇ, ਪਰ ਜੇ ਆਪਾਂ ਹਰਿਆਲੀ, ਆਰਗੈਨਿਕ ਸਬਜ਼ੀਆਂ, ਆਰਗੈਨਿਕ ਫਲ ਨਹੀਂ ਖਾ ਸਕਦੇ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ, ਬਹੁਤ ਬਹੁਤ ਸ਼ੌਂਕ ਰੱਖਦੇ ਨੇ ਇਹ ਸਰਦਾਰ ਬਲਜੀਤ ਸਿੰਘ ਬਰਾੜ ਜੀ ਨੇ ਜਿਹੜੇ ਇਹਨਾਂ ਦੇ, ਉਹ ਵੀ ਬੜਾ ਸ਼ੌਂਕ ਰੱਖਦੇ ਨੇ ਇਹਨਾਂ ਚੀਜ਼ਾਂ ਦਾ ਵੀ ਗ੍ਰੀਨਰੀ ਦਾ, ਖਾਸ ਕਰਕੇ ਪੈਲਸ ਦੇ ਵਿੱਚ ਜਾ ਕੇ ਜੇ ਤੁਸੀਂ ਦੇਖੋਗੇ ਇਹਨਾਂ ਦੇ ਬੜੀ ਜ਼ਿਆਦਾ ਗ੍ਰੀਨਰੀ ਹੈ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਬਾਈ ਜੇ ਗੱਲ ਕਰੀਏ ਨਾ, ਕਿੰਨਾ ਬੇਸ ਕਿੰਨਾ ਉੱਚਾ ਰੱਖਿਆ, ਜਿਵੇਂ ਮਤਲਬ 5 ਸਟੈਪ ਆ ਗਏ,
ਇਹਦਾ ਜੀ ਦੇਖੋ ਆਮ ਗਰਾਊਂਡ ਨਾਲੋਂ 3 ਫੁੱਟ ਹੈ ਜੀ ਇਹਦਾ।
3 ਫੁੱਟ ਜੀ।
ਹਾਂਜੀ ਹਾਂ, 3 ਫੁੱਟ ਤੇ ਜਾ ਕੇ ਮੰਨ ਲਓ ਵੀ ਉਹ ਹੈ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ ਜੀ। ਮਤਲਬ ਕਦੇ ਵੀ ਮੀਂਹ ਪਾਣੀ ਦਾ ਕੋਈ ਟੈਨਸ਼ਨ ਨਹੀਂ ਹੈਗੀ,
ਬਾਕੀ ਉਹ ਵੀ ਦੇਖੋ ਲੁੱਕ ਵੀ ਕਿੰਨੀ ਸੋਹਣੀ ਬਣਦੀ ਹੈ ਜੀ।
ਲੁੱਕ ਵੀ ਬਹੁਤ ਸੋਹਣੀ ਬਣੀ ਜੀ।
ਹਾਂ, ਬਹੁਤ ਸੋਹਣੀ ਬਣਦੀ ਹੈ, ਯਾਨੀ ਕਿ ਪਤਾ ਲੱਗਦਾ ਪੂਰੀ ਗ੍ਰੇਸ ਪੈਂਦੀ ਹੈ ਜਦੋਂ ਐਂਟਰੀ ਤੇ ਆਪਾਂ ਜਦੋਂ ਕੋਈ ਜਾਂਦੇ ਹਾਂ। ਆ ਤੁਸੀਂ ਹੁਣ ਦਰਵਾਜ਼ਾ ਦੇਖ ਲਓ, ਸਾਗਵਾਨ ਦਾ ਪੂਰਾ ਚੰਗੀ ਤਰ੍ਹਾਂ ਦਰਵਾਜ਼ਾ ਬਣਿਆ ਤੁਸੀਂ।
ਸਾਰਾ ਸਾਗਵਾਨ ਚ ਕੰਮ ਹੋਇਆ ਲੱਕੜ ਦਾ
ਹਾਂ, ਸਾਗਵਾਨ 'ਚ ਕੰਮ ਹੋਇਆ, ਤੁਸੀਂ ਕੋ ਪੂਰਾ ਸ਼ੌਂਕ ਨਾਲ। ਜਿਹੜੇ ਸਾਡੇ ਕਾਰੀਗਰ ਨੇ ਨਾ ਜੀ, ਇੱਕ ਕਾਰੀਗਰ ਨਹੀਂ, ਬਿਲਡਿੰਗ ਦੇ ਵਿੱਚ 5 ਕਾਰੀਗਰ ਸਾਡੇ ਕੰਮ ਕਰਦੇ ਆ।
ਜੀ।
ਜੇ ਇੱਕ ਵੀ ਇਹਨਾਂ ਚੋਂ ਮਾੜਾ ਨਿਕਲ ਜੇ ਫਿਰ ਕੋਠੀ ਆਲ ਓਵਰ ਚੰਗੀ ਨਹੀਂ ਬਣਦੀ ਜੀ।
ਆਲ ਓਵਰ ਦੇਖਣ ਨੂੰ ਫਿਰ ਪਤਾ ਲੱਗਦਾ।
ਹਾਂਜੀ ਹਾਂ, ਇਕੱਲਾ ਸਾਡਾ ਵਰਕ ਨਹੀਂ ਕੰਮ ਕਰਦਾ, ਸਾਰੇ ਸਾਡੇ ਕਾਰੀਗਰ ਦੇਖੋ, ਮਾਰਬਲ ਵਾਲਾ ਕਾਰੀਗਰ ਕਹਿ ਸਕਦੇ ਆ, ਇਹ ਕਹਿ ਸਕਦੇ ਆ, ਡਾਊਨ ਸੀਲਿੰਗਾਂ ਵਾਲੇ ਅੰਦਰੋਂ ਸਾਰੇ, ਯਾਨੀ ਕਿ ਕੱਲਾ ਕੱਲਾ ਮਿਸਤਰੀ, ਯਾਨੀ ਕਿ ਜਿਹਦੇ ਚ ਜਿਹੜਾ ਸਾਡਾ ਕਾਰੀਗਰ ਹੈ ਪੂਰੇ ਐਨ ਟੌਪ ਕਲਾਸ ਦਾ ਮੰਨ ਕੇ ਚੱਲ ਲਾਇਆ ਹੋਇਆ ਜੀ।
ਬਿਲਕੁਲ ਜੀ। ਜੀ।
ਕੋਈ ਇਹ ਨਹੀਂ ਹੈਗਾ ਵੀ ਮੰਨ ਕੇ ਚੱਲ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਅਨਟ੍ਰੇਨਡ ਲਾਇਆ ਹੋਵੇ।
ਠੀਕ ਹੈ ਜੀ। ਕਿਹੀ ਚੀਜ਼ ਦੀ?
ਠੀਕ ਹੈ ਜੀ।
ਹਾਂਜੀ
ਸਰ, ਜੇ ਗੱਲ ਕਰੀਏ ਮੇਨ ਐਂਟਰੀ ਤੋਂ, ਬਿਲਕੁਲ ਗੇਟ ਦੇ ਸਾਹਮਣੇ ਰੱਖੀ ਆ, ਇੱਧਰ ਰਾਈਟ ਹੈਂਡ ਸਾਈਡ ਤੇ ਆਪਣਾ, ਠੀਕ ਹੈ, ਇੱਕ ਐਂਟਰੀ ਇੱਧਰ ਦੀ ਹੋਗੀ, ਇੱਧਰ ਲੈਫਟ ਹੈਂਡ ਸਾਈਡ ਇਹ ਕਿਚਨ ਦਾ ਹੈ।
ਹਾਂਜੀ ਹਾਂਜੀ ਹਾਂਜੀ, ਇਹ ਡਰਾਇੰਗ ਰੂਮ ਆ ਜਾਂਦਾ ਜੀ। ਹਾਂਜੀ, ਬਾਹਰ ਦੀ ਹੋ ਗਈ। ਇੱਧਰਲੇ ਵਿੱਚ, ਹਾਂਜੀ, ਇਹ ਕਿਚਨ ਦੇ ਆ ਜਾਂਦਾ ਜੀ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਦੋਨਾਂ ਦੀ ਆਪਸ਼ਨ ਬਾਹਰ ਨੂੰ ਰੱਖੀ ਆ। ਜੇ ਮੇਨ ਗੇਟ 'ਚ ਰਾਹੀਂ ਜਾਣਾ ਤਾਂ ਉਹ ਆਪਣਾ ਹੈਗੀ ਹੈਗਾ ਜੀ।
ਹਾਂਜੀ ਹਾਂ, ਉਹ ਆਪਾਂ ਯਾਨੀ ਕਿ ਇੱਥੋਂ ਦੀ ਐਂਟਰ ਕਰ ਸਕਦੇ ਹਾਂ।
ਜੀ ਆਜੋ ਦੋਸਤੋ, ਜਿੰਨਾ ਸੋਹਣਾ ਬਾਹਰੋਂ ਘਰ ਉਸ ਤੋਂ ਕਿਤੇ ਜ਼ਿਆਦਾ ਅੰਦਰੋਂ ਸੋਹਣਾ ਬਣਾਇਆ ਹੋਇਆ। ਇੰਟੀਰੀਅਰ ਦਾ ਕੰਮ, ਇੱਕ ਇੱਕ ਚੀਜ਼ ਤਸੱਲੀ ਬਖਸ਼ ਹੋਈ ਹੋਈ ਆ। ਇੱਥੇ ਗੱਲ ਕਰੀਏ ਡਬਲ ਹਾਈਟ ਤੇ ਆਪਣਾ ਝੂਮਰ ਲੱਗਿਆ ਹੋਇਆ ਜੀ।
ਤੇ ਬੜਾ ਮੰਨ ਕੇ ਚਲੋ ਤੁਸੀਂ ਦੇਖੋ ਜੀ, ਇਹ ਡਿਜ਼ਾਈਨ ਬਹੁਤ ਸੋਹਣਾ, ਇਹ ਆਰਕੀਟੈਕਟ ਸੀਗੇ ਲੁਧਿਆਣੇ ਤੋਂ ਜਿਨ੍ਹਾਂ ਨੇ ਉਹ ਉਸ ਸਮੇਂ 'ਚ ਡਿਜ਼ਾਈਨ ਕੀਤਾ ਸੀਗਾ, ਤੇ ਉਹਨਾਂ ਨੂੰ ਬਸ ਐਂ ਲਾ ਲਓ ਜੀ ਜ਼ਿਆਦਾ ਇੱਥੇ ਆਉਣ ਦੀ ਜ਼ਰੂਰਤ ਨਹੀਂ ਪਈ, ਇੱਕ ਵਾਰੀ ਡਰਾਇੰਗਾਂ ਦੇਤੀਆਂ ਤੇ ਉਹਦੇ 'ਚ ਫਿਰ ਜਿਹੜਾ ਹੈਗਾ ਸੀ ਇਕੱਲਾ ਇਕੱਲਾ ਜਾਣੀ ਕਿ ਇਹਦੇ 'ਚ ਕੰਮ ਕੀਤਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਡਬਲ ਹਾਈਟ ਤੇ ਜਦੋਂ ਇੱਕ ਐਂਟਰੀ ਹੁੰਦੀ ਹੈ ਉਸ ਤੋਂ ਬਾਅਦ ਇੱਕ ਅਲੱਗ ਐਂਟਰੀ, ਚਾਹੇ ਇੱਥੇ ਆਪਾਂ ਗਲਾਸ ਵੀ ਲਾ ਸਕਦੇ ਹਾਂ, ਮਤਲਬ ਛੇਤੀ ਘਰ ਨੂੰ ਜੇ ਠੰਡਾ ਕਰਨਾ ਹੈ ਜੇ ਕਹਿ ਦਈਏ ਤੇ ਉਹ ਵੀ ਆਪਸ਼ਨ ਆ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ।
ਇਸ ਤੋਂ ਅੱਗੇ ਜੀ ਪਹਿਲਾਂ ਆਪਾਂ ਰਾਈਟ ਹੈਂਡ ਸਾਈਡ ਦਿਖਾ ਦਈਏ ਜੀ।
ਹਾਂਜੀ ਹਾਂਜੀ, ਜਿੱਧਰ ਮਰਜ਼ੀ ਦਿਖਾ ਦਿਓ ਜੀ।
ਜੀ
ਤੇ ਇੱਧਰਲੀ ਸਾਈਡ ਆਪਣੀ ਕਿਚਨ ਆ ਜਾਂਦੀ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਆ ਇੱਧਰ, ਹਾਂਜੀ, ਇਹ ਡਰਾਇੰਗ ਰੂਮ ਆ ਜਾਂਦਾ ਜੀ, ਇਹ ਪਰਸਨਲ ਡਰਾਇੰਗ ਰੂਮ ਹੈ ਇਹਨਾਂ ਦਾ ਤੇ ਫੈਮਿਲੀ ਵਾਸਤੇ।
ਕਿਚਨ ਤੋਂ ਪਹਿਲਾਂ ਆ ਗਿਆ ਡਰਾਇੰਗ ਰੂਮ ਜੀ। ਜੀ ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਮੰਨ ਲਓ ਡਾਈਨਿੰਗ ਟੇਬਲ ਤੇ ਆ ਜਾਣੀ ਕਿ ਸਮਾਰਟ ਕਿਚਨ।
ਇਹ ਸਰ ਜੋ ਫਰਨੀਚਰ ਤਿਆਰ ਕੀਤਾ ਇਹ ਵੀ ਆਪਾਂ ਹੀ ਤਿਆਰ ਕਰਾਇਆ ਕਿ ਇਹ ਲੈ ਕੇ ਆਏ?
ਹਾਂਜੀ ਹਾਂਜੀ ਹਾਂਜੀ, ਸਾਰਾ ਸਾਰਾ ਜੀ, ਜਿੰਨਾ ਫਰਨੀਚਰ ਹੈ ਸਾਰਾ।
ਠੀਕ ਹੈ, ਇਹ ਸਾਰਾ ਸਿਲੈਕਸ਼ਨ ਤੁਹਾਡੀ ਹੈ ਸਾਰੀ?
ਬਿਲਕੁਲ ਜੀ ਬਿਲਕੁਲ ਬਿਲਕੁਲ। ਕੱਲੀ ਕੱਲੀ ਚੀਜ਼ ਮੰਨ ਕੇ ਚੱਲੋ ਵੀ ਇਸ ਤਰ੍ਹਾਂ ਅਗਲੇ ਨੂੰ ਤਿਆਰ ਕਰਕੇ ਦਿੱਤੀ ਹੈ, ਜਿੱਦਾਂ ਅਗਲਾ ਚਾਹੁੰਦਾ ਸੀ ਵੀ ਸਾਨੂੰ ਇਦਾਂ ਦਾ ਇੱਕ ਮਹਿਲ ਚਾਹੀਦਾ, ਅਸੀਂ ਉਦਾਂ ਦਾ ਬਣਾ ਕੇ ਦਿੱਤਾ।
ਠੀਕ, ਠੀਕ ਹੈ ਜੀ। ਉਹ ਤੋਂ 110% ਹੀ ਦਿੱਤਾ ਮੇਰੇ ਹਿਸਾਬ ਨਾਲ ਤਾਂ ਜੀ।
ਹਾਂਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿਚਨ ਸਮਾਰਟ ਕਿਚਨ ਹੈ ਜੀ, ਦੇਖੋ ਸਾਰਾ ਕੁਛ ਇਹਦੇ ਚ ਪੈਂਟਰੀ ਬਣੀ ਹੈ ਜੀ, ਸਾਰਾ ਕੁਝ ਮੰਨ ਲਓ ਤੁਸੀਂ ਐਂ ਲਾ ਲਓ ਜੀ ਲੱਗਦਾ ਹੈ ਪਤਾ ਵੀ ਹਾਂ ਬਾਕੀ ਕੋਈ ਚੀਜ਼ ਬਣੀ ਹੈ।
ਕਿਆ ਬਾਤ ਹੈ ਵੀ ਬਾਕੀ ਮਿਸਤਰੀ ਨੇ ਕਿਸੇ ਨੇ ਕੰਮ ਕੀਤਾਗਾ।
ਹਾਂ ਦੇਖੋ ਜੀ, ਗੱਲ ਇਹ ਹੈ ਵੀ ਅਗਲੇ ਨੇ ਕਰੋੜਾਂ ਰੁਪਈਆ ਲਗਾਉਣਾ ਜੀ, ਅਸੀਂ ਨਹੀਂ ਚਾਹੁੰਦੇ ਵੀ ਕਿਤੇ ਵੀ ਸਾਡੀ ਗਲਤੀ ਕਰਕੇ ਤੇ ਅਗਲੇ ਦਾ ਕੋਈ ਨੁਕਸਾਨ ਹੋ ਜਾਏ।
ਬਿਲਕੁਲ ਜੀ।
ਅਸੀਂ ਚਾਹੁੰਦੇ ਹਾਂ ਵੀ ਅਗਲੇ ਚਾਰ ਭਾਈ ਆ ਕੇ ਵੇਖਣ ਤੇ ਅਗਲਾ ਕਹੇ ਵੀ ਹਾਂ ਤੁਹਾਡਾ ਪੈਸਾ ਲੱਗਿਆ ਵੀ ਯਾਰ ਬਿਲਕੁਲ ਸਹੀ ਜਗ੍ਹਾ ਤੇ ਲੱਗਿਆ, ਵੀ ਯਾਰ ਐਦਾਂ ਨਹੀਂ
ਬੋਲਦਾ ਤੇ ਐਪਰੀਸ਼ੀਏਸ਼ਨ ਮਿਲੇ ਮਤਲਬ ਪਰਿਵਾਰ ਨੂੰ ਵੀ ਹਾਂ ਤੁਸੀਂ ਕੰਮ ਕਰਾਇਆ ਤਾਂ ਬਾਕੀ ਸੋਹਣਾ ਹੋਇਆ।
ਬਾਕੀ ਸੋਹਣਾ ਕਰਾਇਆ ਹੈ, ਯਾਨੀ ਕਿ ਇਹਦੇ।
ਆਹ ਕਨਸੈਪਟ ਦੇ ਦੋਸਤੋ ਕਿਚਨ ਦਾ ਤੁਸੀਂ ਦੇਖ ਸਕਦੇ ਹੋ। ਇੱਕ ਚੀਜ਼ ਮੈਨੂੰ ਬਹੁਤ ਖਾਸ ਲੱਗੀ, ਜਦੋਂ ਵੀ ਆਪਾਂ ਦੇਖਦੇ ਹਾਂ ਜੀ ਘਰਾਂ ਦੇ ਵਿੱਚ ਜ਼ਿਆਦਾਤਰ ਕੀ ਹੁੰਦਾ, ਕਿਚਨ ਟਾਈਟ ਜੀ ਹੁੰਦੀ ਆ ਤੇ ਜਾਂ ਡਰਾਇੰਗ ਰੂਮ ਬੰਦ ਹੁੰਦਾ।
ਹਾਂਜੀ, ਟੈਟ ਜੀ ਹੁੰਦੀ ਹੈ। ਹਾਂਜੀ, ਜਿਹੜੀ ਆਪਾਂ ਯੂਜ਼ ਕਿਚਨ ਕਰਦੇ ਹਾਂ, ਜਾਣੀ ਕਿ ਉਹ ਨਾ ਅਸੀਂ ਇਹਦੇ ਨਾਲ ਸਾਈਡ ਤੇ ਇੱਕ ਵਾਸ਼ਿੰਗ ਏਰੀਆ ਤੇ ਨਾਲ ਯੂਜ਼ ਵਾਸਤੇ ਅਸੀਂ ਆਹ ਚੀਜ਼ ਵੀ ਅੱਡ ਬਣਾਈ ਹੈ।
ਤੁਸੀਂ ਜੀ ਠੀਕ ਹੈ ਜੀ, ਭਾਂਡੇ,
ਕੋਈ ਭਾਂਡਿਆਂ ਦਾ ਖਲਾਰਾ ਹੈ, ਕੋਈ ਹੋਰ ਹੈ, ਕੋਈ ਪ੍ਰੋਗਰਾਮ ਹੈ, ਕੋਈ ਰਿਸ਼ਤੇਦਾਰ ਆਏ ਹੈ, ਤਾਂ ਸਮਾਰਟ ਕਿਚਨ ਦੇ ਵਿੱਚ ਗੰਦ ਨਹੀਂ ਪੈਂਦਾ ਜੀ।
ਠੀਕ ਹੈ ਜੀ। ਨਾਲੇ ਦੂਸਰੀ ਗੱਲ ਜਿਹੜਾ ਕਹਿੰਦੇ ਹੁੰਦੇ ਨਾ ਆਰਕੀਟੈਕਚਰ, ਵਾਸਤੂ ਵਾਲੇ ਖਾਸ ਕਰਕੇ ਕਹਿੰਦੇ ਆ ਵੀ ਧੁੱਪ ਪੈਣੀ ਚਾਹੀਦੀ ਜਿੱਥੇ ਭਾਂਡੇ ਆਪਾਂ ਮਾਂਜਣੇ ਆ ਜੀ।
ਹਾਂਜੀ ਹਾਂਜੀ, ਧੁੱਪ ਪੈਣੀ ਚਾਹੀਦੀ। ਤੁਸੀਂ ਦੇਖ ਸਕਦੇ ਹੋ ਇੱਥੇ ਵੀ ਮੰਨ ਲਓ ਵੀ ਐ ਨਹੀਂ ਹੈਗਾ ਵੀ ਕੋਈ ਚਾਹੇ ਛੋਟੀ ਹੈ ਪਰ ਭੀੜਾ ਮਹਿਸੂਸ ਨਹੀਂ ਹੁੰਦਾ, ਪਤਾ ਲੱਗਦਾ ਵੀ ਹਾਂ ਯਾਰ ਜੇ ਕੋਈ ਖੜ ਕੇ ਯੂਜ਼ ਕਰਨਾ ਸਾਰਾ ਦਿਨ ਤੇ ਇੱਥੇ ਕੱਪੜ ਭਾਂਡੇ ਭੁੰਡੇ ਪਏ ਨੇ, ਤੇ ਇਹਦੇ 'ਚ ਐ ਨਹੀਂ ਹੈਗਾ ਵੀ ਮੰਨ ਲਓ ਵੀ ਇਹ ਵੱਖਰਾ ਬਣਾਇਆ ਹੋਇਆ ਜਿਹਦੇ 'ਚ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ।
ਹਾਂ, ਕਿੰਨਾ ਸਾਫ ਸੁਥਰਾ।
ਤੇ ਆ ਜਾਓ ਦੋਸਤੋ ਨਾਲ ਨਾਲ ਇਸ ਤੋਂ ਅੱਗੇ ਜੇ ਗੱਲ ਕਰੀਏ, ਇੱਧਰ ਡਾਈਨਿੰਗ ਵਾਲਾ ਜਿਹੜਾ ਬਹੁਤ ਸੋਹਣੇ ਤਰੀਕੇ ਨਾਲ ਜਿਵੇਂ ਇਧਰੋਂ ਸਜਾਇਆ ਹੋਇਆ ਸਿਸਟਮ।
ਹਾਂਜੀ, ਸਾਰਾ।
ਇੱਧਰ ਵੀ ਇੱਕ ਗੇਟ ਰਹਿ ਗਿਆ ਜੀ ਬਾਹਰ ਨਿਕਲ।
ਹਾਂਜੀ, ਇੱਧਰ ਗੇਟ ਰਹਿ ਗਿਆ, ਇੱਧਰ ਪੂਲ ਬਣਨਾ ਜੀ ਇੱਧਰਲੀ ਸਾਈਡ ਤੇ।
ਠੀਕ ਹੈ ਜੀ, ਪੂਲ ਦੀ ਪ੍ਰੋਵੀਜ਼ਨ ਹੈਗੀ ਹੈਗੀ।
ਹਾਂਜੀ ਹਾਂਜੀ, ਪੂਲ ਦੀ ਪ੍ਰੋਵੀਜ਼ਨ ਹੈਗੀ ਹੈ ਜੀ।
ਠੀਕ ਹੈ ਜੀ।
ਇੱਧਰਲੀ ਸਾਈਡ ਤੇ ਉਹ ਸਾਹਮਣੇ ਇੱਥੇ ਪੂਲ ਬਣਨਾ ਜੀ, ਤੇ ਇੱਥੋਂ ਦੀ ਜਾਣੀ ਕਿ ਸਾਰੀ ਐਂਟਰੀ ਉੱਥੋਂ ਸਾਹਮਣੇ ਅੱਗੇ ਜਾ ਕੇ ਬਣ ਜਾਣਾ ਜੀ।
ਜੀ। ਠੀਕ ਹੈ ਜੀ।
ਉਹ ਹਲੇ ਹੋਇਆ ਜੀ ਪੈਂਡਿੰਗ ਹੈ।
ਜੀ।
ਤੇ ਇਹਦੇ ਨਾਲ ਹੀ ਇਹ ਆਹ ਬੈੱਡਰੂਮ ਆ ਜਾਂਦਾ ਜੀ।
ਠੀਕ ਹੈ ਜੀ। ਆ ਜਾਓ ਸਰ।
ਤੇ ਇਹਦੇ 'ਚ ਵੀ ਤੁਸੀਂ ਦੇਖ ਸਕਦੇ ਹੋ ਵੀ ਮੰਨ ਲਓ ਧੁੱਪ, ਹਵਾ, ਸਾਰੀਆਂ ਚੀਜ਼ਾਂ ਤੁਸੀਂ ਮੰਨ ਲਓ ਐਂ ਦੇਖ ਸਕਦੇ ਹੋ ਵੀ ਯਾਰ ਕਿਆ ਬਾਤ ਹੈ, ਯਾਨੀ ਕਿ ਪਤਾ ਲੱਗਦਾ ਵੀ ਹਾਂ
ਮਤਲਬ ਪਤਾ ਲੱਗਦਾ ਇਹ ਨਹੀਂ ਹੈਗਾ ਵੀ ਆਪਾਂ ਕੋਠੀ ਵੱਡੀ ਵਾਲੀ ਬੰਦ ਬੰਦ ਕਰਤੀ, ਸਾਰੇ ਪਾਸੇ ਡਬਲ ਹਾਈਟ 'ਚ ਹੀ ਗਲਾਸ ਲੱਗਿਆ ਹੋਇਆ, ਫੁੱਲ ਚਾਨਣ ਪੈਂਦਾ ਤੇ ਬਿਨਾਂ ਲਾਈਟ ਤੋਂ ਵੀ ਮੈਂ ਕਹਿਣਾ ਰੋਸ਼ਨੀ ਹੈ ਘਰ ਦੇ ਵਿੱਚ ਜੀ।
ਬੰਦ ਬੰਦ ਕਰਤੀ ਗਲਾਸ, ਹਾਂਜੀ ਪੂਰਾ ਚਾਨਣ ਪੈਂਦਾ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਦੇ ਨਾਲ ਡਰੈਸਿੰਗ ਆ ਗਈ ਤੇ ਵਾਸ਼ਰੂਮ ਆ ਗਈ।
ਹਾਂਜੀ, ਡਰੈਸਿੰਗ ਤੇ ਵਾਸ਼ਰੂਮ ਇਹਦੇ ਨਾਲ ਹੀ ਆ ਜਾਂਦੇ ਨੇ ਜੀ।
ਠੀਕ ਹੈ ਸਰ।
ਹਾਂ, ਸਾਰਾ ਜਿਹੜਾ ਇਹ ਕੰਮ ਹੈ ਸਾਰਾ ਸਾਰੀ ਸਾਗਵਾਨ ਚ ਹੋਇਆ ਜੀ ਕੰਮ, ਟੋਟਲੀ ਕੰਮ ਸਾਗਵਾਨ ਚ ਪੂਰਾ ਜੀ ਪੂਰਾ।
ਤੇ ਲੱਕੜ ਸਾਰੀ ਸਾਗਵਾਨ ਦੇ ਕੰਮ ਹੋਇਆ। ਠੀਕ ਹੈ ਜੀ। ਬਹੁਤ ਸੋਹਣਾ ਬਰੀਕੀ ਨਾਲ ਕੰਮ ਹੋਇਆ ਹੋਇਆ
ਆਪਾਂ ਤਾਂ ਇਹੀ ਆਪਾਂ ਚਾਹੁੰਦੇ ਆ ਜੀ ਵੀ ਅਗਲੇ ਦਾ ਇੱਕ ਇੱਕ ਰੁਪਈਆ ਲੱਗਿਆ, ਅਗਲਾ ਕੱਲ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਜੀ ਅਗਲੇ ਨੂੰ।
ਜੀ।
ਆਹ ਹੁਣ ਦੇਖੋ ਜੀ ਪੌੜੀਆਂ ਨੇ, ਤੁਸੀਂ ਦੇਖ ਸਕਦੇ ਹੋ ਸਾਰਾ ਜਿਹੜਾ ਆਹ ਕੰਮ ਹੈ ਸਾਰਾ ਇਹ ਸਾਗਵਾਨ ਦਾ ਕੰਮ ਹੋਇਆ।
ਜੀ। ਠੀਕ ਹੈ ਜੀ।
ਤੇ ਪਤਾ ਲੱਗਦਾ ਵੀ ਸ਼ਾਨਦਾਰ ਇੱਕ ਮਹਿਲ ਦੇ ਵਿੱਚ ਜਿੱਦਾਂ ਕੋਈ ਪੌੜੀ ਚੜ੍ਹੀ ਹੁੰਦੀ ਹੈ, ਇਸ ਤਰ੍ਹਾਂ ਮੰਨ ਲਿਆ ਵੀ ਪੌੜੀ ਚੜ੍ਹੀ ਹੋਈ ਹੈ।
ਐਂਟਰੀ ਹੁੰਦੀ ਹੈ ਜੀ। ਬਿਲਕੁਲ ਜੀ। ਤੇ ਸਰ ਇਧਰ ਲੈਫਟ ਵਾਲੀ ਸਾਈਡ ਆ ਜਾਈਏ ਜੀ ਆਪਾਂ, ਜੋ ਘਰ ਦੇ ਵਿੱਚ ਦੋਸਤੋ ਆਪਾਂ ਐਂਟਰ ਹੁੰਨਾ, ਇੱਧਰ ਲੈਫਟ ਹੈਂਡ ਸਾਈਡ ਤੇ ਇੱਕ ਡਰਾਇੰਗ ਰੂਮ ਇੱਧਰ ਰੱਖੇਗਾ ਜੀ।
ਹਾਂ, ਕੱਲੀ ਕੱਲੀ ਚੀਜ਼ ਨੂੰ ਦੇਖ ਕੇ। ਹਾਂਜੀ ਹਾਂਜੀ ਹਾਂਜੀ, ਇਹ ਡਰਾਇੰਗ ਰੂਮ ਆ ਜਾਂਦਾ ਜੀ, ਇਹ ਬਾਹਰਲਾ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਨਾਲ ਹੀ ਜਾਣੀ ਕਿ ਡਰਾਇੰਗ ਰੂਮ ਆਪਣਾ ਪਰਸਨਲ ਡਰਾਇੰਗ ਰੂਮ ਜਾਣੀ ਕਿ ਆ ਜਾਂਦਾ ਜੀ।
ਠੀਕ ਹੈ ਜੀ।
ਇਹ 'ਚ ਵੀ ਤੁਸੀਂ ਦੇਖ ਸਕਦੇ ਹੋ, ਪਤਾ ਲੱਗਦਾ।
ਮਤਲਬ ਜਿੰਨੇ ਮਰਜ਼ੀ ਜੇ ਕਹਿ ਦਈਏ ਉਧਰ ਕਿਚਨ ਵਾਲਾ ਤਾਂ ਆਪਣਾ ਪਰਿਵਾਰਕ, ਜੇ ਪਰਿਵਾਰ ਬੈਠਾ ਗੱਲ।
ਹਾਂਜੀ ਹਾਂ, ਉਹ ਹਾਂਜੀ ਉਹ ਪਰਸਨਲ ਆ ਗਿਆ ਜੀ, ਉਹਨਾਂ ਦਾ ਪਰਸਨਲ ਆ ਗਿਆ, ਕੋਈ ਲੇਡੀਜ਼ ਨੇ ਕੋਈ ਪ੍ਰੋਗਰਾਮ ਹੈ ਉੱਥੇ ਬੈਠੇ ਨੇ, ਹੈ ਨਾ ਜੀ, ਵੱਖਰੀ ਗੱਲ ਹੈ।
ਹਾਂ,
ਪਰ ਤੁਸੀਂ ਇਹ ਵੀ ਦੇਖ ਸਕਦੇ ਹੋ ਇੱਧਰ ਦੀ ਜਾਣੀ ਕਿ ਜਿਹੜੀ ਆ ਬਾਹਰ ਇੱਥੋਂ ਦੀ ਐਂਟਰੀ ਆ ਜਾਂਦੀ ਹੈ।
ਠੀਕ ਹੈ ਜੀ। ਸਿੱਧੀ ਬਾਹਰ ਦੀ ਐਂਟਰੀ ਆ ਗਈ, ਕੋਈ ਵੀ ਦੋਸਤ ਮਿੱਤਰ ਆਉਂਦਾ ਹੈਗਾ।
ਹਾਂ, ਇੱਧਰ ਬਾਹਰ ਦੀ ਐਂਟਰੀ। ਹਾਂ, ਇਹ ਚੀਜ਼ ਵੀ ਮੰਨ ਲਓ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਦੀ ਬਾਹਰ ਦੀ ਇੱਥੋਂ ਦੀ ਐਂਟਰੀ ਆਪਾਂ ਮੇਨ ਇੱਧਰ ਦੀ ਵੀ ਆਪਾਂ ਜੇ ਕੋਈ ਬਾਹਰ ਦੀ ਬਾਹਰ ਕੋਈ ਬੰਦੇ ਨੇ ਇੱਥੇ ਆ ਕੇ ਬੈਠਣਾ ਹੈ ਤਾਂ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ। ਪੂਰਾ ਇੰਟੀਰੀਅਰ ਦਾ ਕੰਮ, ਡਾਊਨ ਸੀਲਿੰਗ ਦਾ ਕੰਮ ਤੁਸੀਂ।
ਬਿਲਕੁਲ ਜੀ। ਤੇ ਡਾਊਨ ਸੀਲਿੰਗ ਦਾ ਵੀ ਮੈਂ ਦੇਖ ਰਿਹਾ ਬਹੁਤ ਸਫਾਈ ਹੈ ਜੀ, ਪਲਸਤਰ ਵਾਂਗੂ ਕੀਤਾ ਹੋਇਆ ਜਮਾ, ਹਨਾ ਜੀ?
ਹਾਂਜੀ, ਬਹੁਤ ਜ਼ਿਆਦਾ। ਮੈਂ ਜਿਵੇਂ ਤੁਹਾਨੂੰ ਦੱਸ ਕੇ ਹਟਿਆ ਸਾਰਾ ਵੀ ਮੰਨ ਲਓ ਵੀ ਇਹ ਨਹੀਂ ਹੈਗਾ ਵੀ ਇਕੱਲਾ ਅਸੀਂ ਬਿਲਡਿੰਗ ਨੂੰ ਚਾਰ ਚੰਨ ਨਹੀਂ ਲਾਉਣੇ, ਸਾਡੇ ਜਿਹੜੀ ਪੂਰੀ ਟੀਮ ਹੈ ਉਹਨੇ ਰਲ ਮਿਲ ਕੇ ਪੂਰੀ ਨੇ ਬਣਾਉਣਾ।
ਹਾਂਜੀ, ਬਿਲਕੁਲ ਸਰ।
ਹਾਂ, ਕੱਲੀ ਕੱਲੀ ਚੀਜ਼ ਮੰਨ ਲਓ ਵੀ ਸਾਰੇ ਬੰਦਿਆਂ ਨੇ
ਤੇ ਇਹਦੇ ਨਾਲ ਵੀ ਵਾਸ਼ਰੂਮ ਦੀ ਆਪਸ਼ਨ ਦਿੱਤੀ ਹੋਈ ਹੈ ਨਾਲ
ਆਪਸ਼ਨ ਦਿੱਤੀ ਹੈ ਜੀ। ਹਾਂਜੀ ਬਿਲਕੁਲ ਜੀ, ਇੱਥੇ ਚਲੋ ਕਈ ਵਾਰੀ ਕੋਈ 2-4 ਘੰਟੇ ਕੋਈ ਬੰਦਾ ਬੈਠਦਾ ਤਾਂ ਕਿਸੇ ਤਰ੍ਹਾਂ ਦੀ ਕੋਈ ਅਗਲੇ ਨੂੰ ਸਮੱਸਿਆ ਨਹੀਂ ਹੁੰਦੀ।
ਜੀ।
ਆਹ ਇੱਧਰਲੀ ਸਾਈਡ ਤੇ ਆਪਣੇ ਬੈੱਡਰੂਮ ਆ ਜਾਂਦਾ ਜੀ।
ਗਰਾਊਂਡ ਫਲੋਰ ਤੇ ਦੋ ਰੂਮ ਆ ਗਏ ਨਾ ਜੀ?
ਹਾਂਜੀ, ਦੋ ਰੂਮ ਆ ਗਏ ਜੀ ਇਹਦੇ ਚ।
ਠੀਕ ਹੈ ਜੀ।
ਆਹ ਹਾਂਜੀ
ਲਓ ਵੀ ਦੋਸਤੋ, ਇੱਕ ਚੀਜ਼ ਦੋਸਤੋ ਖਾਸ ਹੋਰ ਦੱਸਦੇ ਹਾਂ, 6 ਮਹੀਨੇ ਪਹਿਲਾਂ ਵੀਡੀਓ ਪਾਈ ਸੀਗੀ ਇਸੇ ਘਰ ਦੀ, ਤੁਸੀਂ ਉਹ ਵੀਡੀਓ ਦੇਖ ਲਓ ਤੇ ਇਹ ਦੇਖ ਲਓ, ਤੁਹਾਨੂੰ ਪਤਾ ਲੱਗ ਜੂ ਕੰਮ ਬਾਈ ਉਹਨਾਂ ਨੇ ਕਿਵੇਂ ਕੀਤਾ, ਕਿੰਨਾ ਸੋਹਣਾ ਕੀਤਾ।
ਹਾਂਜੀ ਹਾਂਜੀ ਹਾਂ, ਉਦੋਂ ਤਾਂ ਹਲੇ ਅਨਕੰਪਲੀਟ ਸੀ ਜੀ।
ਬਿਲਕੁਲ ਉਹਦਾ ਰਾ ਕੰਮ ਸੀਗਾ, ਕੱਲਾ ਪਲਸਤਰ।
ਉਦੋਂ ਵੀ ਆਪਾਂ ਦਿਖਾਉਣ ਦਾ ਮਕਸਦ ਸਰ ਇੱਕੋ ਹੀ ਸੀਗਾ ਵੀ ਆਪਾਂ ਬਣਦੀ ਚੀਜ਼ ਵੀ ਦਿਖਾਈਏ ਵਿੱਚੋਂ, ਵੀ ਇਹ ਨਹੀਂ ਹੈਗਾ ਵੀ ਰੰਗ ਪੇਂਟ ਕਰਕੇ ਕਰਤੀ, ਵਿੱਚ ਪਤਾ ਨਹੀਂ ਕੀ ਕੁਛ ਬਣਿਆ।
ਬਿਲਕੁਲ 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 ਜੀ।
ਆਪਾਂ ਚੱਲਦੇ ਦੌਰਾਨ ਵੀ ਇਸੇ ਕਰਕੇ ਉਦੋਂ ਦਿਖਾਇਆ ਸੀ ਵੀ ਇਹਦੇ ਨਾਲ ਹੀ ਬਸ ਮੰਨ ਲਓ ਵੀ ਆਹ ਵਾਸ਼ਿੰਗ ਆ ਜਾਂਦਾ ਜੀ, ਵਾਸ਼ਿੰਗ ਮਸ਼ੀਨ ਇੱਧਰਲੇ ਪਾਸੇ, ਤੇ ਨਾਲ ਹੀ ਇੱਧਰ ਬਾਥਰੂਮ ਆ ਜਾਂਦਾ, ਤੇ ਨਾਲ ਹੀ ਇੱਧਰਲੇ ਸਾਈਡ ਤੇ ਜਿਹੜਾ ਆ ਗਿਆ ਇਹ ਆਪਣਾ ਡਰੈਸਿੰਗ ਆ ਜਾਂਦਾ ਜੀ।
ਠੀਕ ਹੈ ਜੀ। ਜੀ। ਇੱਧਰ ਡਰੈਸਿੰਗ ਤੇ ਵਾਸ਼ਰੂਮ ਆ ਗਏ ਜੀ।
ਹਾਂਜੀ ਹਾਂਜੀ, ਇੱਧਰ ਬਾਹਰ, ਹਾਂਜੀ, ਇੱਧਰ ਬਾਹਰ ਜਾਣ ਵਾਸਤੇ ਇਹਨਾਂ ਦਾ ਆਪਣਾ।
ਤੇ ਇੱਧਰੋਂ ਫੇਰ ਆਪਸ਼ਨ ਦਿੱਤੀ ਹੈ ਬਾਹਰ ਨੂੰ। ਠੀਕ ਹੈ ਜੀ। ਤੇ ਜੇ ਦੇਖੀਏ ਹਨਾ ਜੀ, ਗੇਟ ਖੁੱਲਿਆ, ਹਵਾ ਵੀ ਸਿੱਧੀ ਕ੍ਰਾਸ ਹੁੰਦੀ ਸਾਰੀ ਕੋਠੀ ਦੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਤੁਸੀਂ ਐਂ ਦੇਖ ਲਓ ਵੀ ਘੁੱਟਣ ਮਹਿਸੂਸ ਨਹੀਂ ਹੁੰਦੀ।
ਬਿਲਕੁਲ ਜੀ।
ਇਹ 14-16 ਦੇ ਰੂਮ ਨੇ ਜੀ, ਪੂਰੇ ਮੰਨ ਲਓ ਵੀ ਖੁੱਲੇ ਡੁੱਲੇ, ਮੰਨ ਲਓ ਵੀ ਐ ਨਹੀਂ ਹੈਗਾ।
ਠੀਕ ਹੈ ਜੀ। ਜੀ ਬਾਈ ਜੀ, ਮੈਂ ਟਾਇਲ ਦੇਖ ਰਿਹਾ, ਬਹੁਤ ਸੋਹਣੀ ਲੱਗੀ ਹੋਈ ਹੈ।
ਹਾਂਜੀ, ਟਾਇਲ ਦੇਖੋ, ਅਸੀਂ ਜਿਹੜੀ ਵੀ ਚੀਜ਼ ਲਾਉਂਦੇ ਹਾਂ ਜੀ, ਤੁਹਾਨੂੰ ਦੱਸਿਆ ਪਹਿਲਾਂ ਕੱਲੀ ਕੱਲੀ ਚੀਜ਼ ਅਸੀਂ ਬ੍ਰਾਂਡਡ ਲਾਈ ਹੈ। ਇਹ ਅਸੀਂ ਕਜਾਰੀਆ ਦੀ ਟਾਇਲ ਲਾਈ ਹੈ, ਇੱਥੋਂ ਮਾਨਸਾ ਸਾਡੇ ਹੈਗੇ ਨੇ ਜੀ ਕਜਾਰੀਆ ਵਾਲੇ।
ਠੀਕ ਹੈ ਜੀ। ਠੀਕ ਹੈ, ਹਰਦੇਵ ਮਾਰਬਲ ਵਾਲੇ।
ਹਾਂਜੀ, ਹਰਦੇਵ ਮਾਰਬਲ ਵਾਲੇ।
ਠੀਕ ਹੈ ਜੀ।
ਅਸੀਂ ਕਜਾਰੀਆ ਦੀ ਟਾਇਲ ਲਾਈ ਹੈ, ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਦੇਖ ਲਓ, ਐ ਨਹੀਂ ਹੈਗਾ ਵੀ ਜ਼ਿੰਦਗੀ 'ਚ ਅਗਲੇ ਨੂੰ ਕੋਈ ਦਿੱਕਤ ਆ ਜਾਊਗੀ।
ਬਿਲਕੁਲ ਜੀ, ਬਿਲਕੁਲ।
ਹਾਂ, ਅਸੀਂ ਤੁਹਾਨੂੰ ਪਹਿਲਾਂ ਵੀ, ਹਾਂਜੀ ਹਾਂ, ਤੁਸੀਂ ਚੀਜ਼ ਬਿਲਕੁਲ ਜੀ ਬਿਲਕੁਲ।
ਤੇ ਅੱਗੇ ਤੁਹਾਡੇ ਕਾਰੀਗਰਾਂ ਦੀ ਕਮਾਲ ਹੈਗੀ ਜਿਨ੍ਹਾਂ ਨੇ ਇਹਨੂੰ ਇੰਨਾ ਸੋਹਣੇ ਤਰੀਕੇ ਨਾਲ ਬਣਾਇਆ ਹੈਗਾ। ਤੇ ਬਾਈ ਜੇ ਫਸਟ ਫਲੋਰ ਤੇ ਚੱਲਦੇ ਹਾਂ, ਉਸ ਤੋਂ ਪਹਿਲਾਂ ਦੇਖੀਏ ਨਾ ਦੋਨੇ ਸਾਈਡ ਤੇ ਇਹ ਵੀ ਗੇਟ ਰੱਖੇ ਹੋਏ ਨੇ।
ਹਾਂਜੀ, ਇੱਕ ਗੇਟ ਰੱਖਿਆ ਜੀ, ਇੱਧਰਲੇ ਪਾਸੇ ਵਿੰਡੋ ਰੱਖੀ ਹੈ ਬਾਹਰ ਬਾਹਰ ਐਂਟਰੀ ਵਾਸਤੇ।
ਮਤਲਬ ਜੇ ਗੱਲ ਕਰੀਏ ਨਾ ਬਾਹਰੋਂ ਹਵਾ ਚਾਨਣ ਵਾਸਤੇ ਤਾਂ ਬਾਹਲੀ ਆਪਸ਼ਨ ਰੱਖੀ ਹੋਈ
ਬਿਲਕੁਲ ਜੀ ਬਿਲਕੁਲ। ਤੁਸੀਂ ਐਂ ਦੇਖ ਲਓ ਵੀ ਜੇ ਮੰਨ ਲਓ ਇੱਕ ਮੌਕੇ ਲਾਈਟ ਨਹੀਂ ਹੈਗੀ ਤਾਂ ਤੁਹਾਨੂੰ ਕੋਈ ਐਂ ਨਹੀਂ ਪਤਾ ਲੱਗਦਾ ਵੀ ਅਸੀਂ ਮੰਨ ਕੇ ਚੱਲੋ ਵੀ ਅੰਦਰ ਆ।
ਜੀ। ਤੇ ਇੱਧਰ ਇਹ ਵਾਲਪੇਪਰ ਦਾ ਕੰਮ ਆ ਗਿਆ ਜੀ।
ਹਾਂਜੀ, ਇਹ ਵਾਲਪੇਪਰ ਹੋਇਆ ਜੀ ਸਾਰਾ।
ਠੀਕ ਹੈ ਜੀ।
ਹਾਂ,
ਇਹ ਪਿੱਤਲ ਵਾਲੇ ਆ ਗਏ ਕਿ ਵੈਸੇ ਇਹ ਡਿਜ਼ਾਈਨਰ ਨੇ?
ਨਹੀਂ, ਵੈਸੇ ਡਿਜ਼ਾਈਨ ਦੇ ਨੇ ਜੀ, ਇਹ ਪਿੱਤਲ ਦਾ ਨਹੀਂ ਹੈਗਾ ਜੀ।
ਠੀਕ ਹੈ ਜੀ। ਜੀ ਤੇ ਲਓ ਵੀ ਦੋਸਤੋ, ਪੌੜੀਆਂ ਦੀ ਰੇਲਿੰਗ ਉੱਪਰ ਸਾਗਵਾਨ ਲੱਗੀ ਆ, ਇਹ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਬਾਈ ਜੀ ਫਸਟ ਫਲੋਰ ਤੇ ਆ ਗਏ, ਕੀ ਕੀ ਆਪਸ਼ਨ ਦਿੱਤੀ ਹੋਈ ਹੈ ਫਸਟ ਫਲੋਰ ਤੇ ਆਪਾਂ?
ਹਾਂਜੀ ਹਾਂਜੀ, ਫਸਟ ਫਲੋਰ ਤੇ ਜਿਹੜਾ ਇੱਧਰਲੀ ਸਾਈਡ ਰਹਿ ਗਿਆ ਜੀ, ਦੇਖੋ ਇਹ ਆਪਣੇ ਰਹਿ ਜਾਂਦਾ ਜੀ ਬੈੱਡਰੂਮ, ਨਾਲ ਫਲੱਸ਼ ਬਾਥਰੂਮ ਅਟੈਚ, ਬਹੁਤ ਖੁੱਲਾ ਡੁੱਲਾ ਮੰਨ ਕੇ ਚੱਲ ਵੀ ਇਹ ਬਣਿਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਨਾਲ ਬਾਲਕੋਨੀ ਰਹਿ ਜਾਂਦੀ ਹੈ ਜੀ ਪਰਸਨਲ।
ਇਹ ਦੋਨੇ ਪਾਸੇ ਇੱਧਰ ਵੀ ਬਾਲਕੋਨੀ ਆ ਗਈ, ਉਹ ਰੂਮ ਦੇ ਨਾਲ ਵੀ ਆ ਗਈ ਅਲੱਗ।
ਹਾਂਜੀ, ਰੂਮ ਦੇ ਨਾਲ ਵੀ ਆ ਗਈ ਜੀ, ਅੱਗੇ ਵੀ ਆ ਜਾਂਦੀ ਤੇ ਇੱਥੋਂ ਵੀ ਆ ਜਾਂਦੀ। ਇੱਧਰਲੀ ਸਾਈਡ ਵੀ ਜੇ ਆਪਾਂ ਗੱਲ ਕਰੀਏ, ਇੱਧਰਲੀ ਸਾਈਡ ਆਪਣੇ ਕੋਲ ਇੱਕ ਬੈੱਡਰੂਮ ਤੇ ਅਟੈਚ ਫਲੱਸ਼ ਬਾਥਰੂਮ ਇੱਧਰਲੀ ਸਾਈਡ ਵੀ ਆ ਜਾਂਦਾ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਇੱਧਰਲੀ ਸਾਈਡ ਵੀ ਯਾਨੀ ਕਿ ਆਹ ਇੱਕ ਜਿਮ ਏਰੀਆ ਆ ਗਿਆ ਜੀ। ਜਿਮ ਏਰੀਆ ਤੋਂ ਬਾਅਦ ਨਾਲ ਹੀ ਇਹਦੇ ਬਾਹਰਲੇ ਪਾਸੇ ਆਪਾਂ ਰਹਿ ਜਾਂਦੀ ਹੈ ਜਿਹਦੇ ਬਾਲਕੋਨੀ ਰਹਿ ਜਾਂਦੀ ਹੈ।
ਠੀਕ ਹੈ ਜੀ। ਲਓ ਵੀ ਦੋਸਤੋ,
ਇੱਥੇ ਤੁਸੀਂ ਦੇਖ ਸਕਦੇ ਹੋ ਵੀ ਸਾਰਾ ਆਪਣਾ ਪਰਸਨਲ ਇੱਧਰਲੀ ਸਾਈਡ ਤੇ ਰਹਿ ਜਾਂਦਾ ਜੀ।
ਠੀਕ ਹੈ ਜੀ। ਹੁਣ ਸ਼ਾਮ ਨੂੰ ਸੋ ਠੀਕ ਹੈ ਜੀ।
ਕੱਲੀ ਕੱਲੀ ਚੀਜ਼ ਮੰਨ ਲਓ ਵੀ ਦੇਖ ਕੇ ਬਣਾਈ ਹੋਈ ਹੈ। ਹਾਂ ਹਾਂਜੀ
ਬਈ ਹੁਣ ਗੱਲ ਕਰੀਏ ਨਾ, ਘਰ ਦੇਖ ਕੇ ਤਾਂ ਦਰਸ਼ਕਾਂ ਨੂੰ ਬਹੁਤ ਮਤਲਬ ਸਕੂਨ ਮਿਲਿਆ ਹੋਣਾ ਵੀ ਤੁਹਾਡਾ ਕੰਮ ਦਾ ਵੀ ਪਤਾ ਲੱਗ ਗਿਆ ਵੀ ਇੱਕ ਇੱਕ ਚੀਜ਼ ਸੋਹਣੀ ਕੀਤੀ ਹੋਈ ਹੈ।
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ ਬਿਲਕੁਲ।
ਹੁਣ ਗੱਲ ਹੁੰਦੀ ਸਭ ਤੋਂ ਵੱਡੀ ਹੁੰਦੀ ਮਟੀਰੀਅਲ ਦੀ।
ਹਾਂਜੀ
ਇੱਕ ਬਿਲਡਰ ਨੂੰ ਆਪਾਂ ਜਦੋਂ ਕਹਿੰਦੇ ਨਾ ਵੀ ਘਰ ਦੇਣਾ, ਬਹੁਤ ਸੋਚ ਸਮਝ ਕੇ ਦੇਣਾ ਪੈਂਦਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਤੇ ਹੁਣ ਮਟੀਰੀਅਲ 'ਚ ਆਪਾਂ ਜੇ ਗੱਲ ਕਰੀਏ ਇੱਟਾਂ ਤੋਂ ਲੈ ਕੇ ਐਂਡ ਦੇ ਰੰਗ ਤੱਕ ਵੀ ਸਾਰਾ ਬ੍ਰਾਂਡ ਦੀ ਵਰਤਦੇ ਹੋ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਦੇਖੋ ਜੀ, ਸਾਡੇ ਕੋਲੇ ਦੋ ਤਰ੍ਹਾਂ ਦਾ ਜੀ, ਜੇ ਅਗਲਾ ਮੀਡੀਅਮ ਬਣਵਾਉਣਾ ਚਾਹੁੰਦਾ ਹੈ ਮੀਡੀਅਮ ਵੀ ਹੋ ਜਾਏਗਾ ਜੀ, ਤੇ ਪੂਰਾ ਯਾਨੀ ਕਿ ਨੰਬਰ 1 ਬਣਵਾਉਣਾ ਚਾਹੇਗਾ ਤਾਂ ਨੰਬਰ 1 ਵੀ ਉਹਦੇ 'ਚ ਹੋ ਜਾਏਗਾ ਜੀ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਜੀ ਠੀਕ ਹੈ ਜੀ।
ਜਿਵੇਂ ਤੁਸੀਂ ਇਕੱਲੇ ਸਿਵਲ ਦੀ ਵਰਕ ਕਰੀਏ, ਸਾਡਾ ਅਸੀਂ 1400 ਰੁਪਏ ਤੋਂ ਸਾਡਾ ਸਟਾਰਟ ਹੋ ਜਾਂਦਾ ਜੀ ਸਿਵਲ ਦਾ ਕੰਮ।
ਇਕੱਲੇ ਸਿਵਲ ਦਾ ਜੀ।
ਜੇ ਫੁੱਲੀ ਕੰਪਲੀਟ ਦੀ ਗੱਲ ਕਰੀਏ, ਜਿਹੜਾ ਬ੍ਰਾਂਡਡ ਗੱਲ ਕਰੀਏ ਆਪਾਂ, ਪੂਰਾ ਬ੍ਰਾਂਡਡ ਆਪਾਂ ਗੱਲ ਕਰੀਏ, ਜੇ ਫੁੱਲੀ ਕੰਪਲੀਟ ਦੀ ਗੱਲ ਕਰਦੇ ਹਾਂ ਤਾਂ ਜਾਣੀ ਕਿ 26-2700 ਰੁਪਿਆ ਪਰ ਸਕੁਅਰ ਫੁੱਟ ਦਾ ਖਰਚਾ ਪੈ ਜਾਂਦਾ ਜੀ, ਨੰਬਰ 1 ਸਮਾਨ ਲਾ ਕੇ, ਜਿਹਦੇ 'ਚ ਕਿਸੇ ਵੀ ਕੰਮ 'ਚ ਕੋਈ ਸਮਝੌਤਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਜਿਹੜਾ ਆਹ ਵਾਲਾ ਪ੍ਰੋਜੈਕਟ, ਇਹ ਵਾਲਾ
ਜਿਵੇਂ ਆਹ ਮੰਨ ਕੇ ਚੱਲੋ ਜੀ, ਇਹ 25-2600 ਰੁਪਏ ਦੇ ਵਿੱਚ ਤਿਆਰ ਹੋਈ ਹੋਈ ਹੈ ਜੀ।
25-2600 ਚ ਜਮਾਂ ਤਸੱਲੀ ਹੋ ਜਾਂਦੀ ਹੈ।
ਤਸੱਲੀ ਹੋ ਜਾਂਦੀ ਹੈ।
ਉਹ ਚ ਕੀ ਹੁੰਦਾ ਬਾਈ ਜੀ, ਜੇ ਗੱਲ ਕਰੀਏ ਨਿਉ ਤੋਂ ਲੈ ਕੇ ਜਮਾਂ ਸਮਾਨ ਰੱਖਣ ਤੱਕ, ਫਰਨੀਚਰ ਵੀ ਵਿੱਚ ਹੈ, ਕੱਲੇ ਫਰਨੀਚਰ ਤੋਂ,
ਨਿਉਂ ਤੋਂ ਲੈ ਕੇ ਹਾਂਜੀ, ਸਮਾਨ ਰੱਖਣ ਤੱਕ, ਕੱਲਾ ਫਰਨੀਚਰ ਤੋਂ ਬਿਨਾਂ ਜੀ, ਕੱਲੇ ਫਰਨੀਚਰ ਤੋਂ ਬਿਨਾਂ, ਬਾਕੀ ਲੱਕੜ ਦਾ ਕੰਮ ਹੋਏਗਾ ਜੀ ਸਾਰਾ।
ਸਾਰਾ ਲੱਕੜ ਦਾ ਕੰਮ ਹੋਏਗਾ।
ਹਾਂ, ਸਾਰਾ ਲੱਕੜ ਦਾ ਕੰਮ ਹੋਏਗਾ।
ਠੀਕ ਹੈ ਬਾਈ ਜੀ।
ਪਰ ਅਸੀਂ ਕੱਲੀ ਕੱਲੀ ਚੀਜ਼ ਉਹਦੇ ਚ ਨਾ ਜੀ, ਆਪਣੇ ਕੋਲੇ ਪੂਰੀ ਲਿਸਟ ਹੁੰਦੀ ਹੈ, ਕੱਲੀ ਕੱਲੀ ਚੀਜ਼, ਨਾਮ, ਬ੍ਰਾਂਡ, ਕਿੰਨੇ ਪੈਸਿਆਂ ਦੀ ਪੂਰੀ ਡਿਟੇਲ ਦਿੰਦੇ ਹਾਂ ਅਗਲੇ ਨੂੰ ਵੀ ਕਿਹੜਾ ਕਿਹੜਾ ਇਹਦੇ ਚ ਸਮਾਨ ਲੱਗੇਗਾ ਜੀ।
ਠੀਕ ਹੈ ਬਾਈ ਜੀ।
ਹਾਂ, ਕਿਸੇ ਵੀ ਤਰ੍ਹਾਂ ਦਾ ਇਹ ਨਹੀਂ, ਕੋਈ ਪਾਰਦਰਸ਼ੀ ਕੰਮ ਕਰਦੇ ਹਾਂ ਜੀ ਅਸੀਂ, ਇਹ ਨਹੀਂ ਵੀ ਕਹਿ ਕੇ ਕੁਛ ਤੇ ਲਾਵਾਂਗੇ ਕੱਲ ਨੂੰ ਕੁਛ ਹੋਰ ਜੀ।
ਠੀਕ ਹੈ ਜੀ। ਜੀ ਬਾਈ ਜੀ, ਚਲੋ ਤੁਸੀਂ ਤਾਂ ਪੁਰਾਣੇ ਠੇਕੇਦਾਰ ਹੋ, ਤੁਹਾਨੂੰ ਇਹ ਚੀਜ਼ਾਂ ਦੀ ਨੌਲੇਜ ਹੈ।
ਜੀ ਜੀ, ਹਾਂਜੀ ਹਾਂਜੀ
ਇੱਕ ਹੁੰਦਾ ਨਾ ਕੋਈ ਮੇਰੇ ਵਰਗਾ ਮਿੱਤਰ ਨਵਾਂ ਘਰ ਬਣਾ ਰਿਹਾ, ਚਲੋ ਤੁਹਾਡੇ ਬਜਟ 'ਚ ਨਹੀਂ ਬਣਾ ਰਿਹਾ ਜਾਂ ਕਿਤੋਂ ਹੋਰ ਬਣਵਾ ਰਿਹਾ, ਕਿਸੇ ਰਾਹੀਂ ਬਿਲਡਰ ਤੋਂ ਕੰਮ ਕਰਾ ਰਿਹਾ ਹੁੰਦਾ, ਤਾਂ ਹੋਰ ਕਿਹੜੀਆਂ ਧਿਆਨਯੋਗ ਗੱਲਾਂ ਨੇ ਵੀ ਬਿਲਡਰ ਨਾਲ ਕੰਟਰੈਕਟ 'ਚ ਆਹ ਚੀਜ਼ ਦਾ ਜ਼ਰੂਰ ਧਿਆਨ ਰੱਖੀਏ?
ਹਾਂਜੀ
ਮਤਲਬ ਉਹ ਦੋ ਚਾਰ ਗੱਲਾਂ ਜ਼ਰੂਰ ਦੱਸਿਓ, ਕਿਉਂਕਿ ਉਹ ਕੀ ਹੁੰਦਾ ਨਾ ਜੀ, ਜਿਹਨੇ ਤਾਂ ਕੰਮ ਤੁਹਾਡੇ ਤੋਂ ਕਰਾਉਣਾ, ਕੰਮ ਦੇਖ ਕੇ ਉਹਨੇ ਕਰਵਾਉਣਾ ਹੀ ਕਰਵਾਉਣਾ, ਪਰ ਕਿਸੇ ਨਾ ਕਿਸੇ ਕਲਾਇੰਟ ਨੂੰ ਇਹ ਹੁੰਦਾ ਵੀ ਯਾਰ ਅਸੀਂ ਵੀ ਕਿਸੇ ਨਾਲ ਕੰਟਰੈਕਟ ਕਰ ਰਹੇ ਹਾਂ, ਸਾਨੂੰ ਪਤਾ ਲੱਗ ਜਾਏ ਉਹ 'ਚ ਕੀ ਬਰੀਕੀ ਹੁੰਦੀ ਹੈ।
ਹਾਂਜੀ, ਉਹ ਦੇਖੋ, ਹਾਂਜੀ ਹਾਂਜੀ, ਦੇਖੋ ਜੀ, ਜਦੋਂ ਹਾਂਜੀ ਹਾਂ, ਸਭ ਤੋਂ ਪਹਿਲਾਂ ਜਦੋਂ ਮੰਨ ਕੇ ਚੱਲ ਵੀ ਕਿਸੇ ਵੀ ਓਨਰ ਨੇ ਜਦੋਂ ਕੋਈ ਕੋਠੀ ਬਣਾਉਣੀ ਹੈ ਜੀ, ਸਭ ਤੋਂ ਪਹਿਲਾਂ ਦੇਖੋ ਅਗਲਾ ਨਕਸ਼ੇ ਵਾਲੇ ਕੋਲ ਜਾਂਦਾ ਜੀ ਵੀ ਅਸੀਂ ਨਕਸ਼ਾ ਬਣਵਾਈਏ ਜੀ।
ਜੀ। ਬਿਲਕੁਲ ਜੀ।
ਯਾਨੀ ਕਿ ਖਿਆਲ ਰੱਖੋ ਵੀ ਜਿਹੜੇ ਵੀ ਠੇਕੇਦਾਰ ਤੋਂ ਤੁਸੀਂ ਬਣਵਾਉਣਾ ਹੈ, ਕੋਠੀ ਬਣਵਾਉਣੀ ਹੈ ਜਾਂ ਹਵੇਲੀ ਬਣਵਾਉਣੀ ਹੈ, ਤਾਂ ਉਹਦੇ ਪਹਿਲਾਂ ਤੁਸੀਂ ਪੁਰਾਣੇ ਬਣੇ ਹੋਏ 3-4 ਕੰਮ ਜ਼ਰੂਰ ਵੇਖੋ ਜੀ।
ਜੀ, ਬਸ ਮੇਨ ਗੱਲ ਇਹੀ ਹੈ ਜੀ।
ਮੇਨ ਕੰਮ ਇਹ ਹੈ, ਕਿਉਂਕਿ ਜਿਹੜੀ ਬਿਲਡਿੰਗ ਨੇ ਕੋਈ ਰਿਜ਼ਲਟ ਦੇਣਾ ਜੀ, ਉਹ 2-3 ਸਾਲਾਂ ਬਾਅਦ ਰਿਜ਼ਲਟ ਦੇਣਾ ਹੁੰਦਾ ਹੈ।
ਬਿਲਕੁਲ ਠੀਕ ਹੈ ਜੀ।
ਉੱਥੇ ਜਾ ਕੇ ਪਤਾ ਲੱਗਦਾ ਵੀ ਮੰਨ ਕੇ ਚੱਲ ਵੀ ਇਹ 'ਚ ਦਿੱਕਤਾਂ ਕੀ ਆਉਂਦੀਆਂ ਨੇ।
ਕੀ ਦਿੱਕਤ ਹੈ?
ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਜੀ 2-4 ਸਾਲਾਂ ਬਾਅਦ, ਅਸੀਂ ਉਹਨਾਂ ਤੇ ਖਾਸ ਫੋਕਸ ਕਰਦੇ ਹਾਂ। ਸਾਨੂੰ ਤਾਂ ਪਤਾ ਹੈ ਨਾ।
ਹਾਂ, ਤੁਹਾਡਾ ਤਾਂ ਜੇ ਹੁਣ 30 ਸਾਲਾਂ ਦਾ ਐਕਸਪੀਰੀਅੰਸ, ਹੁਣ ਤਾਂ ਪਤਾ ਲੱਗ ਰਿਹਾ।
ਹਾਂਜੀ, ਸਾਡਾ ਖਾਨਦਾਨੀ ਤਜਰਬਾ ਜੀ, ਮੇਰੇ ਬਾਬਾ ਜੀ ਤੋਂ ਲੈ ਕੇ, ਮੇਰੇ ਬਾਬਾ ਜੀ ਕੰਮ ਕਰਦੇ ਹੁੰਦੇ, ਫਿਰ ਮੇਰੇ ਫਾਦਰ ਸਾਹਿਬ ਕੰਮ ਕਰਦੇ ਹੁੰਦੇ, ਹੁਣ ਮੈਂ ਵੀ ਕਰਦਾ, ਮੇਰਾ ਬੇਟਾ ਵੀ ਦੇਖੋ ਹੁਣ ਆਰਕੀਟੈਕਟ ਹੈ ਜੀ। ਅਸੀਂ ਤਾਂ ਲੰਬਾ ਤਜਰਬਾ ਰੱਖਦੇ ਹਾਂ, ਕਿਉਂਕਿ ਅੱਜ ਦੇ ਸਮੇਂ 'ਚ ਜਿਹੜਾ ਮਿਸਤਰੀ ਆਪਣਾ ਠੇਕੇਦਾਰ ਚਾਹੀਦਾ ਜੀ, ਉਹ ਦੋ ਤਰ੍ਹਾਂ ਦਾ ਹੁੰਦਾ ਹੈ, ਉਹ ਪ੍ਰੈਕਟੀਕਲੀ ਵੀ ਹੋਵੇ, ਉਹ ਟੈਕਨੀਕਲੀ ਵੀ ਹੋਵੇ, ਫੇਰ ਤੁਹਾਡੀ ਬਿਲਡਿੰਗ ਸੋਹਣੀ ਬਣ ਸਕਦੀ ਹੈ।
ਬਿਲਕੁਲ ਜੀ, ਬਿਲਕੁਲ। ਟੈਕਨੀਕਲੀ ਵੀ। ਬਿਲਕੁਲ
ਹਾਂ, ਇਹ ਚੀਜ਼ ਦਾ ਖਾਸ ਖਿਆਲ ਰੱਖਣ ਵੀ ਗੱਲ ਕਰਨ ਤੋਂ ਪਹਿਲਾਂ ਅਗਲੇ ਦੇ ਕੰਮ ਜ਼ਰੂਰ ਵੇਖੋ 2-4 ਸਾਲ ਬਣੇ ਹੋਏ ਪੁਰਾਣੇ। ਅਸੀਂ ਵੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿਹਨੇ ਵੀ ਸਾਡੇ ਤੋਂ ਕੋਈ ਬਣਵਾਉਣੀ ਹੈ, ਪੂਰੇ ਪੰਜਾਬ ਦੇ ਵਿੱਚ ਸਾਡੀ ਸਰਵਿਸ ਹੈ ਜੀ।
ਠੀਕ ਹੈ ਜੀ। ਹੁਣ ਸਰ ਆਪਣੇ ਕਿੱਥੇ ਕਿੱਥੇ ਚੱਲ, ਹੁਣ ਕਿੱਥੇ ਕਿੱਥੇ ਚੱਲ ਰਿਹਾ ਜੀ ਪ੍ਰੋਜੈਕਟ ਆਪਣੇ?
ਸਾਡੇ ਜਿਹੜੇ ਕੰਮ ਨੇ ਜੀ, ਹੁਣ ਇੱਕ ਤਾਂ ਜ਼ਿਲ੍ਹਾ ਜਲੰਧਰ ਦੇ ਵਿੱਚ ਸਾਡਾ ਨਕੋਦਰ ਚੱਲ ਰਿਹਾ ਜੀ ਕੰਮ, ਤੇ ਇੱਕ ਸਾਡਾ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਬੇਗੋਵਾਲ ਚੱਲ ਰਿਹਾ ਜੀ ਕੰਮ, ਉੱਥੇ ਵੀ ਇਦਾਂ ਦੀ ਹਵੇਲੀ ਸਾਡੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਦੂਜੇ ਮਾਨਸਾ ਤਾਂ ਤੁਹਾਡੇ ਚੱਲਦੇ ਰਹਿੰਦੇ ਆ।
ਹਾਂ, ਮਾਨਸਾ ਲੋਕਲ ਜਿਹੜੇ ਹੈਗੇ ਸਾਡੇ ਉਹ ਚੱਲੀ ਜਾਂਦੇ ਆ ਜੀ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਆਪਣੇ ਘਰ ਨੂੰ ਮਹਿਲ ਵਰਗਾ ਸੋਹਣਾ, ਮਤਲਬ ਨਾਰਮਲ ਬਜਟ ਦੇ ਵਿੱਚ ਇੱਕ ਚੀਜ਼ ਜਿਹੜੀ ਵੱਖਰੀ ਬਣਾਉਣੀ ਚਾਹੁੰਦੇ ਹੋ ਨਾ, ਤੇ ਸੁਖਪਾਲ ਅਲੀ ਸ਼ੇਰ ਜੀ ਦਾ ਨੰਬਰ ਨੋਟ ਕਰ ਲਿਓ, ਕਿਉਂਕਿ ਇਹਨਾਂ ਦਾ ਮੈਂ ਨਿਉ ਤੋਂ ਲੈ ਕੇ ਅੱਜ ਕੰਪਲੀਟ ਘਰ ਤੱਕ ਵੇਟ ਕੀਤਾਗਾ। ਮੈਨੂੰ ਕੰਮ ਬਹੁਤ ਪਸੰਦ ਆਇਆ। ਕੰਮ ਪਸੰਦ ਨਾਲੋਂ ਵੱਧ ਕੰਮ ਦੀ ਤਸੱਲੀ ਦਾ ਮੈਨੂੰ ਯਕੀਨ ਹੈ ਵੀ ਬਾਕੀ ਤਸੱਲੀ ਕਰਵਾਉਂਦੇ ਨੇ, ਇੱਕ ਇੱਕ ਚੀਜ਼ 'ਚ ਰਿਜ਼ਲਟ ਬੋਲਦਾ, ਕਿਤੇ ਵੀ ਕੋਈ ਫਾਲਤੂ ਚੀਜ਼ ਕੋਈ ਇਹ ਨਹੀਂ ਲੱਗਦਾ ਵੀ ਆਊਟਰ ਚੀਜ਼ ਲਾਤੀ ਸੋਹਣੀ ਨਹੀਂ ਲੱਗ ਰਹੀ ਜਾਂ ਕਿਤੇ ਜ਼ਿਆਦਾ ਕਿਤੇ ਕੋਈ ਖਰਚਾ ਕਰਵਾਤਾ।
ਬਿਲਕੁਲ ਜੀ, ਬਿਲਕੁਲ।
ਜਿਵੇਂ ਪਰਿਵਾਰ ਚਾਹੁੰਦਾ ਉਸ ਤਰੀਕੇ ਨਾਲ ਬਾਈ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਜਿਹੜਾ ਘਰ ਇਹ ਬਣਾਇਆ ਹੈਗਾ। ਤੇ ਜੇ ਹੋਰ ਕੋਈ ਵੀ ਕੁਐਰੀ ਹੋਊਗੀ, ਆਪਾਂ ਸਕਰੀਨ ਤੇ ਬਾਈ ਦਾ ਨੰਬਰ ਦਿੱਤਾ, ਤੁਸੀਂ ਗੱਲਬਾਤ ਕਰ ਸਕਦੇ ਹੋ। ਧੰਨਵਾਦ ਜੀ ਸੁਖਪਾਲ ਜੀ, ਤੇ ਬਹੁਤ ਵਧੀਆ ਲੱਗਿਆ ਜੀ।
ਅੱਛਾ।
ਆਸ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹਜ਼ਾਰਾਂ ਹੀ ਸਾਨੂੰ ਇਹੋ ਜਿਹੇ ਕਨਸੈਪਟ ਦੇਖਣ ਨੂੰ ਮਿਲਣਗੇ ਤੇ ਸਾਡੇ ਦਰਸ਼ਕਾਂ ਦੇ ਰੂਬਰੂ ਹੋਣ ਦਾ ਸਾਨੂੰ ਮੌਕਾ ਮਿਲੂਗਾ।
ਨਹੀਂ ਨਹੀਂ, ਠੀਕ ਹੈ, ਧੰਨਵਾਦ ਜੀ ਤੁਹਾਡਾ ਵੀ ਸਾਰਿਆਂ ਦਾ, ਸਾਰੇ ਦਰਸ਼ਕਾਂ ਦਾ ਜੀ।
ਧੰਨਵਾਦ ਦੋਸਤ।